ਸੋ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਜਿਹੜੇ ਇੱਕ ਸੌ ਇਕਵੰਜਾ ਲਾਭਪਾਤਰੀ ਨਹੀਂ ਮੈਂ ਕਹਿ ਸਕਦਾ, ਕੋਈ ਲਾਭ ਨਹੀਂ ਅਸੀਂ ਤੁਹਾਨੂੰ ਦੇ ਰਹੇ, ਤੁਹਾਡਾ ਹੱਕ ਬਣਦਾ। ਕਿਉਂਕਿ ਸਰਕਾਰ ਚੀਜ਼ ਕੀ ਹੈ? ਸਰਕਾਰ ਤੁਸੀਂ ਲੋਕ ਹੋ, ਤੁਸੀਂ ਲੋਕ ਸਰਕਾਰ ਬਣਾਉਣੇ ਹੋ। ਤੇ ਜੋ ਪੈਸਾ ਵੀ ਹੈ, ਅੱਜ ਜਿਵੇਂ ਤਿੰਨ ਕਰੋੜ ਬਹੱਤਰ ਲੱਖ ਤੇ ਪੰਜਾਹ ਹਜ਼ਾਰ ਰੁਪਈਆ ਇਹ ਵੰਡਿਆ ਜਾਣਾ ਹੈ, ਕਿਸੇ ਸਾਡੀ ਜੇਬ ਚੋਂ ਨਹੀਂ ਜਾ ਰਿਹਾ। ਇਹ ਸਾਰਾ ਤੁਹਾਡਾ ਹੀ ਪੈਸਾ, ਤੁਹਾਡੇ ਲੋਕਾਂ ਦੇ ਦਿੱਤੇ ਹੋਏ ਟੈਕਸ ਦਾ ਪੈਸਾ। ਸੋ ਤੁਹਾਡਾ ਪੈਸਾ ਤੁਹਾਨੂੰ ਵਾਪਸ ਕਰ ਰਹੇ ਹਾਂ, ਵਾਪਸ ਕੀਤਾ ਜਾਵੇ, ਇਹ ਸਰਕਾਰ ਦੀ ਜ਼ਿੰਮੇਵਾਰੀ ਹੁੰਦੀ ਹੈ। ਸੋ ਇਸ ਦੇ ਲਈ ਇਹ ਜੋ ਸਕੀਮ ਚੱਲੀ ਹੋਈ ਹੈ, ਇਹ ਕੇਂਦਰ ਦੀ ਸਰਕਾਰ ਤੈਅ ਕਰਦੀ ਹੈ, ਕੰਮ ਸਾਰਾ ਪੰਜਾਬ ਦੀ ਸਰਕਾਰ ਕਰਦੀ ਹੈ। ਤੁਹਾਤੋਂ ਫਾਰਮ ਭਰਾਉਣੇ, ਫਾਰਮ ਜਮ੍ਹਾਂ ਕਰਾਉਣੇ, ਇਹ ਸਾਡੇ ਸਾਰੇ ਈਓ ਸਾਹਿਬ, ਸਾਡੀ ਸਾਰੀ ਨਗਰ ਪੰਚਾਇਤ, ਐਮਸੀ ਸਾਹਿਬਾਨ, ਪ੍ਰਧਾਨ ਜੀ ਤੇ ਸਾਰੇ ਮੁਲਾਜ਼ਮ ਇਹ ਰਲ ਕੇ ਇਹ ਸਾਰੀ ਮਿਹਨਤ ਕਰਦੇ ਨੇ, ਸਾਰਾ ਕੰਮ ਕਰਦੇ ਆ। ਸਾਰੇ ਫਾਰਮ ਭਰ ਕੇ ਪਹੁੰਚਾਉਣਾ, ਸਰਵੇ ਕਰਾਉਣਾ, ਇਹ ਸਾਰਾ ਕੰਮ ਪੰਜਾਬ ਸਰਕਾਰ ਵੱਲੋਂ ਕੀਤਾ ਜਾਂਦਾ ਹੈ। ਤੇ ਫਿਰ ਜਦੋਂ ਸੈਂਕਸ਼ਨ ਹੋ ਕੇ ਆ ਜਾਂਦਾ, ਹੁਣ ਪਹਿਲਾਂ ਜਿਹੜੇ ਪੈਸੇ ਸੀ ਡੇਢ ਲੱਖ ਰੁਪਇਆ ਮਿਲਦਾ ਸੀ, ਤੇ ਹੁਣ ਜਿਹੜਾ ਹੈ ਹੁਣ ਢਾਈ ਲੱਖ ਰੁਪਇਆ, ਕਿਉਂਕਿ ਪੰਜਾਬ ਸਰਕਾਰ ਨੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਅਸੀਂ ਇਹ ਮਹਿਸੂਸ ਕੀਤਾ ਕਿ ਡੇਢ ਲੱਖ ਦੇ ਵਿੱਚ ਤੇ ਬਣਦਾ ਹੀ ਕੁਝ ਨਹੀਂ ਆ, ਡੇਢ ਲੱਖ ਦੇ ਵਿੱਚ ਇੱਕ ਕਮਰਾ ਨਹੀਂ ਬਣ ਸਕਦਾ। ਸੋ ਪੰਜਾਬ ਸਰਕਾਰ ਦੀ ਪਹਿਲ ਕਦਮੀ ਦੇ ਸਦਕਾ ਇਹ ਫੈਸਲਾ ਹੋਇਆ ਕਿ ਢਾਈ ਲੱਖ ਰੁਪਏ ਦਿੱਤਾ ਜਾਵੇ। ਹਾਲਾਂਕਿ ਢਾਈ ਲੱਖ ਵੀ ਵੱਡੀ ਇੱਕ ਰਕਮ ਨਹੀਂ ਹੈ ਕੋਈ, ਪਰ ਢਾਈ ਲੱਖ ਦੇ ਵਿੱਚ ਇੱਕ ਆਮ ਰਹਿਣ ਵਾਲਾ ਘਰ ਹੈ ਜਿਹੜਾ ਉਹ ਆਸਾਨੀ ਦੇ ਨਾਲ ਬਣ ਜਾਂਦਾ। ਸੋ ਬਾਕੀ ਪੈਸੇ ਪੰਜਾਬ ਸਰਕਾਰ ਨੇ ਪਾ ਦਿੱਤੇ।